ਮਾਤਾ ਜੀ, ਕੀ ਨਾਂ ਆਪਣਾ?
ਕੀ ਹਾਂਜੀ, ਨਾਮ ਮੇਰਾ ਸੁਖਵਿੰਦਰ ਕੌਰ।
ਅੱਛਾ, ਕੀ ਗੱਲ ਕੀ ਹੋਈ ਸੀ?
ਗੱਲ ਕੀ ਵੀਰ, ਕੁਛ ਨੀ, ਘਰੇ ਰੋਟੀ ਖਾਧੀ ਇਹਨੇ 8 ਵਜੇ, 8 ਵਜੇ ਘਰੋਂ ਤੁਰ ਪਿਆ।
ਅੱਛਾ ਜੀ।
8 ਵਜੇ ਤੋਂ ਘਰੋਂ ਤੁਰਿਆ, ਪਤਾ ਨਹੀਂ ਫੋਨ ਕਿਹਦੇ ਆਏ, ਮੈਨੂੰ ਨਹੀਂ ਇੰਨਾ ਪਤਾ। ਆਂਦੇ ਵੀ ਇੱਧਰ ਨੂੰ ਆ ਜਾ, ਤਰੀਕ ਤੇ ਜਾਣਾ ਹੈ।
ਕਿੰਨੇ ਕੁ ਫੋਨ ਆਉਂਦੇ ਸੀ ਇਹਨਾਂ ਨੂੰ?
ਹਾਂਜੀ, ਨਹੀਂ, ਮੈਂ ਤਾਂ ਇੱਕੋ ਸੁਣਿਆ ਵੀ ਮੈਂ ਆਖਾਂ।
ਨਹੀਂ, ਕਿੰਨੇ ਕੁ ਫੋਨ ਆਉਂਦੇ, ਕਿੰਨੀ ਵਾਰ ਆਏ ਸੀ ਫੋਨ ਇਹਨਾਂ ਨੂੰ?
ਕਿੰਨੀ ਵਾਰ ਇਹਨਾਂ ਨਹੀਂ ਮੈਨੂੰ ਪਤਾ ਵੀ ਕਿੰਨੀ ਵਾਰ ਆਇਆ, ਮੈਂ ਤਾਂ ਰੋਟੀ ਖਾਣ ਡਈ ਸੀ, ਬਸ ਰੋਟੀ ਖਾਧੀ ਹੈ, ਰੋਟੀ ਖਾ ਕੇ 8 ਵਜੇ ਘਰੋਂ ਤੁਰ ਪਿਆ। ਮੁੜ ਕੇ ਨਹੀਂ, ਮੁੜ ਕੇ ਥੋੜ੍ਹੇ ਚਿਰ ਬਾਅਦ ਫੋਨ ਚਲਾ ਗਿਆ ਵੀ ਗੋਲੀਆਂ ਵੱਜ ਗਈਆਂ।
ਕਿੰਨੇ ਬੱਚੇ ਭਾਜੀ ਦੇ ਤੇ ਕਿੰਨੇ ਬੱਚੇ ਭਾਜੀ ਦੇ?
ਹਾਂਜੀ, ਇਹਦੇ ਕਾਕਾ ਗੁੱਡੀ। ਹਾਂਜੀ।
ਦੇਖੋ, ਉਹਦੇ 'ਚ ਤਾਂ 9:15 ਵਜੇ ਦੇ ਕਰੀਬ ਦਾ ਵਾਕਿਆ ਹੈਗਾ। ਇਹ Tarn Taran ਤੋਂ ਆ ਰਹੇ ਸੀਗੇ, ਸ਼ਾਇਦ ਉੱਥੋਂ ਪਿੱਛੋਂ ਹੀ ਕੋਈ ਤਿੰਨ ਸਵਿਫਟ ਕਾਰ 'ਚ ਨੌਜਵਾਨ ਮੁੰਡੇ ਲੱਗੇ ਸੀ। ਜਦੋਂ ਫਾਟਕ ਬੰਦ ਹੋ ਜਾਂਦਾ, ਉਹ ਉੱਤਰ ਕੇ ਫਾਇਰਿੰਗ ਕਰਕੇ ਤਾਂ ਇਹਨਾਂ ਦੇ ਸ਼ਾਰਟ ਡੈਡ ਕਰਕੇ ਉਹ ਤੋਂ ਪਿੱਛੋਂ ਹੀ ਭੱਜ ਜਾਂਦੇ ਆ। ਤੇ ਕਈ ਇਹਦੇ 'ਚ ਥਿਊਰੀਆਂ ਸਾਹਮਣੇ ਆਈਆਂ, ਅਸੀਂ ਵਰਕਆਊਟ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦਿਆਂ ਨੂੰ।
ਕੋਈ ਪਹਿਲਾਂ ਕੋਈ ਧਮਕੀ ਧਮਕੀ ਦਾ ਕੋਈ ਕੇਸ ਤਾਂ ਨਹੀਂ ਲੱਗਦਾ ਕੋਈ?
ਨਹੀਂ, ਇਹਨਾਂ ਦੇ ਆਪ ਤੇ ਵੀ ਪਰਚੇ ਪੁਰਚੇ ਦਰਜ ਸੀਗੇ, ਤਾਂ ਸ਼ਾਇਦ ਮੇਬੀ ਕੋਈ ਇਹਨਾਂ ਦੀ ਆਪਸ 'ਚ ਕੋਈ ਰਾਈਵਲਰੀ ਹੈ ਜਾਂ ਕੀ ਹੈ, ਉਸ ਕਈ ਹੈਗੀਆਂ, ਹਜੇ ਵਰਕਆਊਟ ਕਰ ਰਹੇ।
ਗੋਲੀਆਂ ਮਾਰੀਆਂ ਜੀ?
ਐਗਜ਼ੈਕਟ ਮੇਰੇ ਖਿਆਲ ਤਿੰਨ, ਕਿੰਨੇ ਫਾਇਰ ਹੋਏ ਸੀ? ਪੰਜ ਫਾਇਰ ਹੋਏ।